ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਟੌਪ ਦੀਆਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਜੀ। ਦੋਨੇ ਬਾਈ ਤਾਜ਼ੀਆਂ ਸੂਈਆਂ ਨੇ। ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਅੱਜ ਬਾਈ ਜੀ, ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ।
ਹੋਰ ਠੀਕ ਹੋ? ਵਧੀਆ ਜੀ।
ਹਾਂ, ਵਧੀਆ ਜੀ, ਵਧੀਆ।
ਬਾਈ ਨਾਮ ਤੇ ਐਡਰੈਸ ਬੋਲ।
ਨਾਮ ਜੱਸਾ ਸਿੰਘ ਹੈ, ਪਿੰਡ ਭਾਈਰੂਪਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ।
ਨੇੜੇ ਪਿੰਡ ਬਾਈ।
ਇੱਧਰ ਸਾਰਸਪੁਰ ਰਹਿੰਦਾ, ਇੱਧਰ ਭਗਤ ਰਹਿੰਦਾ, ਵਿਚਾਲੇ ਪਿੰਡ ਆਪਣਾ।
ਮੋਬਾਈਲ ਨੰਬਰ ਬੋਲ।
ਛਿਹੱਤਰ ਨੌ ਸਤਾਹਠ ਚੌਂਤੀ ਇੱਕ ਸੌ ਸਤਾਰਾਂ।
ਇਹ ਬਾਈ ਦਾ ਕੰਟੈਕਟ ਨੰਬਰ ਆ, ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਪਹਿਲੇ ਨੰਬਰ ਤੇ ਬੈਠਦੇ ਨੇ, ਕਿਹੜਾ ਸੂਆ ਸੂਈ ਹੈ?
ਇਹ ਦੂਜਾ ਸੂਆ ਸੂਈ ਹੈ ਜੀ।
ਕਦੋਂ ਸੂਈ ਹੈ ਵੀਰੇ?
ਇਹ ਕੱਲ ਪਰਸੋਂ ਆਥਣ ਦੀ ਸੂਈ ਵੀ ਹੈ, ਦੂਜਾ ਲੈਣ ਅੱਜ।
ਬੱਚਾ ਕੀ ਬੱਚਾ ਕੀ ਬੱਚੀ ਦਿੱਤੀ।
ਮਗਰ ਬੱਚੀ ਹੈਗੀ।
ਬੱਚੀ ਬੜੀ ਚੰਗੀ ਹੈ ਨਾ।
ਹਾਂ, ਬੱਚੀ ਬੜੀ ਚੰਗੀ ਆ, ਵੱਡੀ ਬੁੱਢੀ ਬਹੁਤ ਆ,
ਬੱਚਾ ਬਾਈ ਬੱਚੀ ਨੂੰ ਜਨਮ ਦਿੱਤਾ। ਬੱਚੀ ਦੀ ਕੁਆਲਿਟੀ ਦੇਖੋ, ਬੱਚੀ ਬਹੁਤ ਚੰਗੀ ਹੈ, ਕਿਆ ਬਾਤ ਹੈ।
ਵੱਡੀ ਬੁੱਢੀ ਫੁੱਲ ਆ ਬੱਚੀ, ਕੱਦ ਫੁੱਲ ਆ, ਕੁੜੇ ਪੜੇ ਵੇਖ ਲਓ, ਇਹ ਨੰਬਰ ਬੱਚਾ ਹੈਗਾ।
ਹਾਂ, ਕੱਦ ਦੇਖੋ ਬੱਚੀ ਦਾ ਕਿ ਨਹੀਂ, ਇੱਕ ਨੰਬਰ ਬੱਚਾ ਦਿੱਤਾ ਬਾਈ, ਬਹੁਤ ਚੰਗਾ ਬੱਚਾ ਦਿੱਤਾ ਕਰਮ ਵਾਲੀ ਨੇ।
ਬਾਕੀ ਗਾਂ ਵੀ ਪੂਰੀ ਠੰਡੀ ਆ, ਫੁੱਲ ਫੁੱਲ ਵੱਡੇ ਕੱਦ ਦੀ ਹੈਗੀ, ਐ ਕੋਈ ਛੋਟੀ ਨਾ ਮੰਨੇ।
ਹਾਂ, ਵੱਡੇ ਕੱਦ ਚ ਹਨਾ। ਠੀਕ ਆ ਬਾਈ, ਠੀਕ ਆ ਬਾਈ। ਕਿੰਨਾ ਕੁ ਹੁਣ ਬੋਲਾ ਬੋਲਾ ਤਿਆਰ ਆ ਬਾਈ?
ਤੋ ਬੋਲਾ ਹੁਣ ਪੰਦਰਾਂ ਕਿਲੋ ਤਿਆਰ ਹੋਊਗਾ।
ਠੀਕ ਆ, ਆਰਡਰ ਬੜਾ ਕਮਾਲ ਆ ਹਨਾ।
ਹਾਂ, ਬੜਾ ਕਮਾਲ ਦਾ ਆਰਡਰ ਆ।
ਨਾੜਾਂ ਦੇਖੋ ਬਈ ਕਰਮ ਵਾਲੀ ਦੇ, ਕੱਲੀ ਕੱਲੀ ਨਾੜ ਨਾ ਇਹ ਚਮਕਦੀ ਆ ਪੂਰੀ ਵਿੱਥੀ ਤੇ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ। ਚਵਾਈ ਕਿਵੇਂ ਆ ਬਾਈ?
ਚਵਾਈ ਇੱਕ ਨੰਬਰ ਆਰਡਰ, ਪੂਰੀ ਪੂਰੀ ਨਾੜ ਆ,
ਵੱਡੀ ਨਾੜ ਨੂੜ ਦੇਖੋ ਕਰਮ ਵਾਲੀ ਇੱਕ ਨੰਬਰ ਆ। ਪਛਾਂ ਤੋਂ ਲੇਵਾ ਦਿਖਾ ਦੇ ਮਾੜੀ ਖੋਲ ਕੇ ਜੇ।
ਬੜਾ ਲੇਵਾ ਚੰਗਾ ਹਜੇ ਭਲਾ ਚਾ ਬੜਾ ਆਰਡਰ ਆ ਕਮਾਲ ਦਾ, ਫੁੱਲ ਭਲਾ ਜੀ।
ਲੈ ਕਿਆ ਬਾਤ ਆ, ਬੜਾ ਕਮਾਲ ਦਾ ਆਰਡਰ ਹੈ ਨਾ। ਹੂੰ, ਬਾਕੀ ਥਾਣ ਹੀ ਬੜਾ ਚੰਗਾ ਲੱਗਿਆ। ਇਧਰੋਂ ਚਾਰ ਸਪੇਰੇ ਤੋਂ ਲੈ ਲੇਵਾ ਚੈੱਕ ਕਰਵਾਨੇ। ਬੱਚਾ ਮੂਹਰੇ ਬੰਨਣ ਨਾਲ ਹੀ ਉਤਰਿਆ ਹੀ ਹੈ ਨਾ, ਦੇਖ ਲੈ।
ਉਤਰੇ ਹੀ, ਹਾਂ, ਨਾਲ ਦੀ ਨਾਲ ਉਤਰੇ ਹੀ।
ਹਾਂ, ਨਾਲ ਦੀ ਨਾਲ ਉਤਰਿਆ ਹੀ ਲੈ ਕਰਮ ਵਾਲੀ। ਕਿਆ ਬਾਤ ਆ ਬਾਈ, ਖੋਲ ਦੇ ਮਾੜੀ, ਤੋਰ ਦੇ। ਫੁੱਲ ਬਰੀਡ ਆ ਬਾਈ, ਸੂਈ ਸਵਾਈ ਆ, ਬੱਚਾ ਮਗਰ ਬੱਚੀ ਆ, ਸਾਰੀਆਂ ਗੱਲਾਂ ਓਕੇ ਆ। ਚੰਗੇ ਬੋਲੇ ਤੋਂ ਕਰਮ ਵਾਲੀ ਸਟਾਰਟ ਹੋਈ ਆ।
ਫੁੱਲ ਵੱਡੀ ਆ, ਕੋਈ ਛੋਟੀ ਨਾ ਮੰਨੇ,
ਕੱਦ ਫੁੱਲ ਆ, ਛੋਟੀ ਨਾ ਮੰਨਿਓ, ਫੁੱਲ ਕੱਦ ਆ, ਵਾਰੀ ਵਾਰੀ ਕਹਿੰਦੇ ਆ ਬਾਈ।
ਛੋਟੀ ਨਾ ਮੰਨੇ ਵਾਲਾ। ਹਾਂ,
ਬਾਕੀ ਤੋਰਾ ਚੈੱਕ ਕਰ ਲਓ, ਥੋੜਾ ਮੀਂਹ ਪਈ ਜਾਂਦਾ ਬਾਈ, ਉਹਦਾ ਕਰਕੇ ਪ੍ਰੋਬਲਮ ਆ। ਲੈ ਕਿਆ ਬਾਤ ਆ, ਲੇਵਾ ਲੂਵਾ ਬੜਾ ਚੰਗਾ।
ਫੁੱਲ ਵੱਡੀ ਆ ਬੜਾ।
ਹੂੰ, ਕਿਆ ਬਾਤ। ਤੇ ਮੁੱਲ ਕੀ ਆ ਵੀਰੇ ਜਾਇਜ਼ ਜਰਾ?
ਡਾਕਟਰ ਮੁੱਲ ਕੋਈ ਪਝੱਤਰ ਕਰਾ ਲੇ, ਅੱਸੀ ਕਰਾ ਲੇ, ਸੱਤਰ ਹਜ਼ਾਰ ਰੁਪਏ ਦੀ ਬੈਠ ਦੇਵਾਂਗੇ।
ਹੂੰ, ਸੱਤਰ ਹਜ਼ਾਰ ਦੀ ਮੁੱਲ ਕਰਾਉਣਾ ਪਝੱਤਰ ਅੱਸੀ ਬਾਈ ਕਹਿੰਦਾ ਜਿੱਦਾਂ ਮਰਜ਼ੀ ਕਰਾ ਲਓ, ਸੱਤਰ ਹਜ਼ਾਰ ਦੀ ਵੈੜ ਦੇ ਦਿਆਂਗੇ ਮੌਕੇ ਤੇ।
ਹਾਂ, ਪਹਿਲੇ ਸੂਏ ਨੇ ਨਾ ਪੱਚੀ ਛੱਬੀ ਕਿਲੋ ਦੁੱਧ ਦਿੱਤਾ ਹੈਗਾ, ਆਪਾਂ ਇਹਦੀ ਵੀ ਗਾਰੰਟੀ ਦੇਵਾਂਗੇ ਚੌਵੀ ਪੱਚੀ ਕਿਲੋ ਦੀ।
ਓਕੇ ਬਾਈ, ਬਾਕੀ ਮੌਕੇ ਤੇ ਮਾੜਾ ਮੋਟਾ ਕੋਈ ਚੱਕਰ ਨਹੀਂ, ਮਾਨਤਾਨ ਬਾਈ ਹੋ ਜਾਊਗਾ।
ਹਾਂ,
ਵੈੜ ਚੰਗੀ ਆ, ਬਾਕੀ ਧਾਰਾਂ ਮਾਰ ਕੇ ਦਿਖਾ ਦਿੰਦੇ ਆ। ਮਾੜਾ ਜਿਹਾ ਬੱਚਾ ਮੂਹਰੇ ਬੰਨਣ ਵਾਲੀ ਉਤਰਿਆ ਹੀ ਕਰਮ ਵਾਲੀ।
ਮਾੜੇ ਨੇ ਉਤਰਿਆ ਜੀ,
ਹੂੰ, ਨਾੜਾ ਨੂੜਾ ਫੁੱਲ ਚੰਗੀਆਂ ਕਰਮ ਵਾਲੀ ਦੇ ਲੇਵੇ ਤੇ, ਕੱਲੀ ਕੱਲੀ ਨਾੜ ਨਾ ਇਹ ਚਮਕਦੀ ਆ। ਲੈ ਕਿਆ।
ਚੌਂਕਦੀ ਆ। ਮੈਂ ਕਿਹਾ ਮਗਰਲਾ ਮੂਹਰਲਾ ਲੇਵਾ ਬੈਠ ਨੂੰ।
ਹੂੰ, ਬਾਕੀ ਠੰਡੀ ਇੰਨੀ ਆ, ਬੱਚਾ ਛੱਡ ਤੇ ਲੈ ਮੌਜ ਨਾਲ ਜਿਵੇਂ ਮਰਜ਼ੀ ਨਿਆਣਾ ਪਾਲਾ, ਕੋਈ ਚੱਕਰ ਹੀ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ।
ਹਾਂ, ਬਾ ਮੌਜ ਨਾ,
ਬਾਹਲੀ ਠੰਡੀ ਆ ਨਾ ਭਰਾ।
ਬੜੀ ਠੰਡੀ ਆ।
ਹੂੰ, ਬਾਕੀ ਵੱਡੇ ਕੱਦ ਚ ਪਲੀ ਵੀ ਚੰਗੀ ਆ, ਬਰੀਡ ਜਾਤ ਫੁੱਲ ਆ ਗਈ। ਬੱਚਾ ਮਗਰ ਬੱਚੇ ਦੋ ਨਗ ਮਿਲਣੇ ਕਹਿੰਦੇ ਬਾਈ, ਦੋ ਨਗ ਮਿਲ ਜਾਣ।
ਹਾਂ, ਭੈਣ ਐ ਬਰਾਬਰ ਆਉਂਦੀ ਆ ਬੈਠ ਆਪਣੇ ਵੇ, ਕਿੱਡਾ ਬਰਾਬਰ ਆ ਲੈ।
ਸਹੀ ਗੱਲ ਹੈ, ਖੜ ਜਾ ਬਰਾਬਰ ਜੱਸੇ। ਲੈ ਕਿੰਨਾ ਕੱਦ ਹੋਊ ਆਪਣਾ?
ਆਪਣਾ ਖੁਦ ਛੇ ਫੁੱਟ ਹੈਗਾ।
ਹੂੰ, ਛੇ ਫੁੱਟ ਕੱਦ ਆ ਬਾਈ ਦਾ, ਉਸ ਹਿਸਾਬ ਨਾਲ ਅੰਦਾਜ਼ਾ ਲਾਇਓ।
ਹਾਂ,
ਲੈ ਚਵਾਈ ਚੈੱਕ ਕਰਿਓ, ਮਾਰ ਦੇ ਬਾਈ ਧਾਰਾਂ।
ਚੋਣ ਬੜਾ ਚੰਗਾ ਨਾ ਬਾਈ, ਮੋਟੀ ਮੋਟੀ ਚਵਾਈ ਆ, ਜਿਵੇਂ ਮਰਜ਼ੀ ਚੋਈ ਚੱਲ ਹੈ, ਖੜਕਾ ਸੁਣਦਾ ਚਵਾਈ ਦਾ ਤਾਂ, ਇੱਕ ਨੰਬਰ ਚਵਾਈ ਆ, ਬੜਾ ਚੰਗਾ ਚੋਣ ਲੱਗਿਆ ਕਰਮਾਂ ਨੇ।
ਆਹ ਚੰਗਾ ਝੋਨਾ ਡਾਕਟਰ, ਬਾਹਲਾ ਚੋਣ ਨਹੀਂ ਆਇਆ ਚੰਗਾ ਗਾ।
ਲੈ ਮਗਰਲੇ ਥਣਾਂ ਚੋਂ ਚੈੱਕ ਕਰ ਲਓ ਚਵਾਈ, ਕਿਆ ਬਾਤ ਆ ਬਾਈ, ਬਾਹਲੀ ਚੰਗੀ ਚਵਾਈ ਆ ਬਾਈ ਕਰਮਾਂ ਦੀ।
ਹੂੰ
ਬਾਕੀ ਠੰਡੀ ਦੇਖੋ ਲੈ, ਹਿੱਲਣਾ ਕਰਮਾਂ ਨੇ ਹੈ ਹੀ ਨਹੀਂ, ਫੁੱਲ ਬਰੀਡ ਆ ਬਾਈ।
ਫੁੱਲ ਠੰਡੀ ਹੈਗੀ ਯਾਰ, ਐ ਨਹੀਂ ਕੋਈ ਚੱਕਰ, ਫੁੱਲ ਬਰੀਡ ਆ,
ਹੂੰ ਠੰਡੀ ਠੰਡੀ ਲੇਵਾ ਚਾਰ ਸਪੇਰੇ ਤੋਂ ਇੱਕੋ ਜਿਹਾ ਲੇਵਾ, ਥਣ ਇੱਕ ਨੰਬਰ ਆ, ਹੱਥੀ ਚੋ ਲਿਓ ਚਾਹੇ ਮਸ਼ੀਨਾਂ ਚੋ ਲਿਓ, ਠੀਕ ਨੇ ਬਾਈ।
ਇੱਕੋ ਜਿਹਾ ਲੇਵਾ ਗਾ। ਹਜੇ ਭਲਾ ਥੋੜੀਆਂ ਹੀ ਆ, ਇੱਧਰਲੇ ਪੈ ਪੈਂਦੀ ਉਧਰ ਹੋ ਜਾਂਦੀ ਆ।
ਹੂੰ ਸਹੀ ਗੱਲ ਆ ਬਾਈ।
ਬੜਾ ਸੋਹਣਾ ਲੇਵਾ ਵੜ ਨੂੰ,
ਹੂੰ ਪੂਰਾ ਪੰਡ ਵਾਲਾ ਲੇਵਾ ਲੱਗਿਆ, ਥੋੜਾ ਜਿਹਾ ਮੀਂਹ ਪੈਂਦਾ ਨਹੀਂ, ਬਾਹਰ ਕੱਢ ਕੇ ਦਿਖਾਉਂਦੇ ਨਾ ਦੁੱਗਣੀ ਦੇਖਣਾ ਸੀ ਬੈਠ ਨੇ ਕਿ ਬਈ।
ਵੰਡ ਵਾਲਾ ਲੇਵਾ ਵੜ ਨੂੰ ਯਾਰ। ਬਾਹਰ ਕੱਢ ਕੇ ਬਣਾਉਣੀ ਹੁੰਦੀ ਆ ਬਾਹਲੀ ਵੱਡੀ, ਦੁੱਗਣੀ ਦਿਸਣਾ ਸੀ। ਹਾਂ,
ਹੂੰ ਅੱਗੇ ਭਰਾ ਦੋ ਨੰਬਰ ਕਿਹੜਾ ਸੂਆ ਜੀ, ਕਦੋਂ ਸੂਈ ਹੈ ਵੀਰੇ?
ਇਹ ਵੀ ਦੂਜਾ ਸੂਆ ਸੂਈ ਆ, ਇਹ ਕੱਲ ਤੜਕੇ ਦੀ ਸੂਈ ਵੀ ਆ।
ਬੱਚਾ ਕੀ ਦੇਤਾ ਇਹਨੇ?
ਇਹ ਮਗਰ ਬੱਚੀ ਆ ਜਰਸੀ, ਬਹੁਤ ਸੋਹਣੀ ਬੱਚੀ ਆ।
ਵੱਛੀ ਦੇਤੀ ਹੈ, ਵੱਛੀ ਚੰਗੀ ਹੈ ਨਾ।
ਹਾਂ, ਬਹੁਤ ਚੰਗੀ ਆ,
ਹੂੰ ਬੈੜ ਵੀ ਖੈਰ ਚੰਗੀ ਹੈ ਨਾ, ਫੇਸ ਦੀ ਬਿਊਟੀ, ਕੱਦ, ਥਣ ਬੜਾ ਕਮਾਲ ਦਾ ਹਨਾ ਬਈ।
ਬੈੜ ਵੀ ਪੂਰੇ ਫੁੱਲ ਕੱਦ ਵਾਲੀ ਆ।
ਲੇਵਾ ਦੇਖ ਬਈ, ਇੱਕ ਨੰਬਰ ਲੇਵਾ, ਥਣਾਂ ਦੀ ਵਿੱਥੀ ਚੈੱਕ ਕਰ ਲਓ, ਨਾੜਾਂ ਨੂੜਾਂ ਫੁੱਲ ਚੰਗੀਆਂ।
ਹਾਂ, ਪੂਰਾ ਇੱਕ ਨੰਬਰ ਹੈਗਾ। ਹਾਂ,
ਖੋਲ ਦੇ ਬਈ ਮਾੜੀ ਤੋਰ ਦੇ।
ਐ ਠੰਡੀ ਇਹ ਵੀ ਬਹੁਤ ਆ,
ਠੀਕ ਆ। ਹੂੰ ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਚੱਕਰ ਹੀ ਨਹੀਂ, ਕਹਿਣਾ ਉਹਨੇ ਪਿਛੋਂ ਤੋਂ ਲੇਵਾ ਦੇ ਹਨਾ ਬਈ।
ਐ ਨਹੀਂ ਕੋਈ ਚੱਕਰ। ਲੈ ਬਸ ਪਤਾ।
ਹੂੰ ਤਿਆਰੀ ਬੜੀ ਚੰਗੀ ਹੈ ਲੇਵੇ ਦੀ।
ਹਾਂ, ਫੁੱਲ ਆ, ਫੁੱਲ ਤਿਆਰੀ ਆ।
ਹੂੰ ਬਾਕੀ ਤੋਰਾ ਵਗੈਰਾ ਕੋਈ ਚੱਕਰ ਨਹੀਂ, ਚੈੱਕ ਕਰਵਾ ਦਿੰਦੇ। ਬਰੀਡ ਜਾਤ ਫੁੱਲ ਆ ਕਰਮਾਂ ਦੀ। ਥੋੜਾ ਜਿਹਾ ਮੀਂਹ ਦਾ ਕਰਕੇ ਚੱਕਰ ਪੈ ਗਿਆ, ਨਹੀਂ ਉਹ ਬਾਹਰ ਕੱਢ ਕੇ ਦਿਖਾਉਣੀਆਂ ਨਾ, ਹਾਂ ਖੁੱਲੇ ਜਿਹੇ ਥਾਂ ਦਿਖਾਉਣੀਆਂ ਹੁੰਦੀਆਂ ਨਾ ਬੜਾ ਦੁੱਗਣੀਆਂ ਦੇਖਣੀਆਂ ਸੀ।
ਮੀਂਹ ਦਾ ਚੱਕਰ ਪੈ ਗਿਆ ਨਹੀਂ, ਬੜਾਂ ਦਾ ਬਾਹਲੀਆਂ ਵੱਡੀਆਂ। ਹਾਂ,
ਲੈ ਤੋਰਾ ਚੈੱਕ ਕਰੋ, ਤੋਰਾ ਵੀ ਇੱਕ ਨੰਬਰ ਕਰ।
ਬੜਾ ਨਹੀਂ ਆਇਆ ਚੰਗਾ ਧੂਰਾ
ਹੂੰ ਕਿਆ ਬਾਤ ਆ ਬਾਈ,
ਆਇਆ ਪਤਾ। ਛੋਟਾ ਨਾ ਮੰਨੇ ਕੋਈ ਡਾਕਟਰ, ਫੁੱਲ ਵੱਡੀਆਂ।
ਛੋਟੀਆਂ ਨਾ ਮੰਨੇ, ਕੱਦ ਫੁੱਲ ਨੇ, ਫੁੱਲ ਕੱਦ ਆ ਬਾਈ, ਕੋਈ ਚੱਕਰ ਨਹੀਂ।
ਹਾਂ,
ਇਹਦੇ ਵੀ ਬਰਾਬਰ ਖੜ ਕੇ ਦਿਖਾ ਦੇ ਬਾਈ ਕੱਦ।
ਮੈਂ ਕਿਹਾ ਬਰਾਬਰ ਆਊ ਜਮਾ ਬੜ। ਲੈ
ਹੂੰ ਪਰਲੇ ਪਾਸੇ ਖੜ ਜਾ ਭਾਵੇਂ, ਬਾਕੀ ਧਾਰਾਂ ਧੂਰਾਂ ਕੋਈ ਚੱਕਰ ਨਹੀਂ, ਮਾਰ ਕੇ ਦਿਖਾ ਦੇ। ਲੈ ਫੁੱਲ ਕੱਦ ਆ ਕਰਮ ਵਾਲੀ ਦਾ, ਲੇਵਾ ਦੇਖੋ ਕਮਾਲ, ਜਿਵੇਂ ਮਰਜ਼ੀ ਬੱਚਾ ਛੱਡ ਤੇ ਬਹਿ ਜਾ।
ਉਹਨਾਂ ਨੂੰ ਕੋਈ ਵਾਸਤਾ ਨਹੀਂ,
ਹੂੰ ਠੰਡੀ ਤਾਂ ਫੁੱਲ ਆ ਕਿ ਨਹੀਂ?
ਬੜੀ ਠੰਡੀ ਆ।
ਇਹਦਾ ਕੀ ਮੁੱਲ ਆ ਜਾਇਜ਼ ਆ ਫਿਰ?
ਇਹ ਪੈਂਹਠ ਹਜ਼ਾਰ ਦੀ ਦੇਣਾ ਡਾਕਟਰ, ਬਸ ਛੋੜ ਛੱਪੇ ਵਾਲੇ ਹੂ ਮਾਨਤਾ ਨਾ।
ਮਾਨਤਾਨ ਹੋ ਜੂ? ਓਕੇ ਬਾਈ, ਪੈਂਹਠ ਹਜ਼ਾਰ ਰੁਪਿਆ ਮੁੱਲ ਆ ਬਾਈ ਕਹਿੰਦਾ, ਮਾਨਤਾਨ ਕੋਈ ਚੱਕਰ ਨਹੀਂ, ਮੌਕੇ ਤੇ ਹੋ ਜਾਊਗਾ ਬਾਈ।
ਇਹ ਚੌਵੀ ਕਿਲੋ ਦੁੱਧ ਦੇਣੇ ਵੀ ਦੇਣਾ ਬੱਚੀ ਨੇ।
ਫਿਰ ਮੁੱਲ ਬਾਈ ਨੇ ਪਹਿਲਾਂ ਹੀ ਜਾਇਜ਼ ਰੱਖਿਆ ਬਾਈ, ਖਿੱਚ ਕੇ ਹੀ ਮੁੱਲ ਹੁੰਦੇ ਆ ਬਾਈ ਦੇ, ਬਾਹਲੇ ਮੁੱਲ ਨਹੀਂ ਹੁੰਦੇ, ਜਾਇਜ਼ ਮੁੱਲ। ਬਾਕੀ ਚਵਾਈ ਚੈੱਕ ਕਰ ਲਿਓ।
ਦਵਾਈ ਤਾਂ ਬੜੀ ਨਹੀਂ ਆਇਆ ਚੰਗੀ ਡਾਕਟਰ।
ਹੂੰ
ਲੈ
ਲੈ ਮੋਟਾ ਮੋਟਾ ਚੋਣਾ ਹਨਾ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਨਹੀਂ, ਬਾਹਲੀ ਚੰਗੀ ਚਵਾਈ ਆ ਕਰਮਾਂ ਦੀ, ਇੱਕ ਨੰਬਰ ਚੋਣ ਆ ਕਰਮਾਂ ਦੀ।
ਕਿਉਂ ਨਹੀਂ ਮਾੜਾ ਹੋਊ ਬੈਠਦਾ ਕਿਸੇ ਦਾ ਵੀ, ਬੜੀ ਨਹੀਂ ਆਇਆ,
ਕਿਆ ਬਾਤ ਆ ਬਾਈ, ਬੜੀ ਚੰਗੀ ਚਵਾਈ ਆ ਨਾ ਬਾਈ।
ਬੜੀ ਚੰਗੀ ਚੋਈ ਹੈ।
ਹੂੰ ਨਿਬੜਦੀ ਆ ਚਵਾਈ ਤਾਂ, ਖੜਕਾ ਸੁਣਦਾ ਚਵਾਈ ਦਾ।
ਹਾਂ,
ਬਾਕੀ ਠੰਡੀ ਆ, ਕਹਿਣਾ ਕੁਛ ਨਹੀਂ।
ਥੱਲੋਂ ਨਹੀਂ ਕੋਈ ਵੀ ਬੰਦਾ ਕਹਿ ਸਕਦਾ, ਭਾਵੇਂ ਦੀ ਆਨਲਾਈਨ ਮੰਗਾ ਲੇ, ਕਿਵੇਂ ਮੰਗਾ ਲੇ ਬੰਦਾ, ਥੱਲੋਂ ਨਹੀਂ ਬੰਦਾ ਮਾੜੀ ਕਿਸੇ ਬੈਠ ਨੂੰ ਵੀ ਕਹਿ ਸਕਦਾ।
ਠੀਕ ਆ, ਠੀਕ ਆ ਬਾਈ।
ਹੂੰ
ਹੂੰ ਨਾੜਾਂ ਚੈੱਕ ਕਰ ਲਓ, ਥਣ ਇੱਕ ਨੰਬਰ, ਠੰਡੀ ਫੁੱਲ।
ਕੱਦ ਵੇਖ ਆਪਣੇ ਬਰਾਬਰ ਆਉਂਦੀ ਆ, ਐ ਨਾ ਕਹਦੇ ਕੋਈ ਫੁੱਲ ਆਉਂਦੀ ਆ ਆਪਣੇ ਜਗ੍ਹਾ, ਫਿਰ ਮੀਂਹ ਪਈ ਜਾਂਦਾ।
ਹਾਂ, ਕੱਦ ਦਾ ਅੰਦਾਜ਼ਾ ਲੈ ਵਾਰੀ ਵਾਰੀ ਕਹਿੰਦੇ ਵੀ ਲਵਾ। ਥੋੜਾ ਜਿਹਾ ਨਾ ਜਗ੍ਹਾ ਦੀ ਤੰਗੀ ਸੀ, ਭੀੜਾ ਥਾਂ ਸੀ ਬਰਾਂਡੇ 'ਚ ਤੇ ਮੀਂਹ ਪਈ ਜਾਂਦਾ ਉਹਦਾ ਕਰਕੇ। ਤੇ ਕਿਸੇ ਵੀਰ ਨੂੰ ਦੋਨਾਂ ਚੋਂ ਕੋਈ ਵੀ ਪਸੰਦ ਆਏ ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ ਜੀ।